ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਪਿੰਡ ਮੋਹੀ, ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਤੇ। ਇਸ ਗੁਰਦੁਆਰਾ ਸਾਹਿਬ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ, ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸੀ। ਇੱਥੇ ਮੋਹੀ ਪਿੰਡ ਦੇ ਬਾਹਰ ਬਾਹਰ ਇਹ ਜਗ੍ਹਾ ਇੱਕ ਮਤਲਬ ਜੰਗਲ ਦੀ ਤਰ੍ਹਾਂ ਸੀ। ਜਦੋਂ ਪਹੁੰਚੇ, ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕਰਿਆ। ਉਸ ਤੋਂ ਬਾਅਦ ਗੁਰੂ ਜੀ ਦੇ ਅਹ, ਸੇਵਾ ਦੇ ਲਈ, ਗੁਰੂ ਜੀ ਦੀ ਸੇਵਾ ਕਰਨ ਦੇ ਲਈ ਪਿੰਡ ਦੇ ਜਿਹੜੇ ਲੋਕ ਸੀ, ਉਹ ਲੰਗਰ ਪਾਣੀ ਪ੍ਰਸ਼ਾਦਾ ਵਗੈਰਾ ਲੈ ਕੇ ਆਏ, ਗੁਰੂ ਜੀ ਨੂੰ ਛਕਾਇਆ ਤੇ ਗੁਰੂ ਜੀ ਬੜੇ ਖੁਸ਼ ਹੋਏ। ਉਸ ਟਾਈਮ ਗੁਰੂ ਜੀ ਦੇ ਇੱਕ ਉਂਗਲ ਦੇ ਵਿੱਚ ਛੱਲਾ ਸੀ, ਜਿਸ ਦੀ ਸਹਾਇਤਾ ਦੇ ਨਾਲ ਗੁਰੂ ਜੀ ਤੀਰ ਚਲਾਇਆ ਕਰਦੇ ਸੀ। ਉਹ ਛੱਲਾ ਉਂਗਲ ਸੁੱਜ ਜਾਣ ਕਾਰਨ ਨਿਕਲਦਾ ਨਹੀਂ ਸੀ, ਤਾਂ ਪਿੰਡ ਦੇ ਲੋਹਾਰ ਜਵਾਲਾ ਸਿੰਘ ਨੂੰ ਬੁਲਾ ਕੇ ਉਹ ਕਟਾਇਆ ਗਿਆ। ਅੱਜ ਕੱਲ੍ਹ ਉਹ ਛੱਲਾ ਹੈ ਜਿਹੜਾ ਪਿੰਡ ਭੰਮੀਪੁਰਾ ਜਗਰਾਵਾਂ ਦੇ ਵਿੱਚ ਜਿਹੜਾ ਏ, ਉਹ ਨਿਸ਼ਾਨੀ ਵਜੋਂ ਪਿਆ ਏ। ਸੋ ਇੱਥੇ ਗੁਰੂ ਜੀ ਨੇ ਆ ਕੇ ਇਸ ਪਿੰਡ ਦੇ ਜਿਹੜੇ ਨੇ ਅਹ ਲੋਕਾਂ ਨੂੰ ਵਰਦਾਨ ਦਿੱਤੇ ਤੇ ਇਹ ਮੋਹੀ ਪਿੰਡ ਹੈ ਜਿਹੜਾ, ਬਹੁਤ ਸਾਰੀਆਂ ਮੁਸੀਬਤਾਂ ਆਲੇ ਦੁਆਲੇ ਪਿੰਡਾਂ ਚ ਆਈਆਂ, ਪਰ ਇਹ ਮੋਹੀ ਪਿੰਡ ਉਸੇ ਤਰ੍ਹਾਂ ਸੁਖੀ ਵਸ ਰਿਹਾ ਏ। ਸੋ ਇਸ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।